ਸਮਰਾਲਾ ਵਿਖੇ ਬੀਤੇ ਦਿਨ ਤੇਈ ਬਾਰਿਸ਼ ਕਰਕੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਪਰ ਭਾਰੇ ਮੀਂਹ ਕਰਕੇ ਸਮਰਾਲਾ ਦੇ ਮਹੱਲਾ ਡਾਕਟਰ ਅੰਬੇਦਕਰ ਨਗਰ ਵਿਖੇ ਇੱਕ ਗਰੀਬ ਮਜ਼ਦੂਰ ਪਰਿਵਾਰ ਦੇ ਘਰ ਦੀ ਕੰਧ ਢਹਿ ਗਈ ਮਜ਼ਦੂਰੀ ਕਰਕੇ ਇਸ ਪਰਿਵਾਰ ਨੇ ਆਪਣਾ ਮਕਾਨ ਬਣਾਇਆ ਹੋਇਆ ਸੀ ਜਿਸ ਵਿੱਚ ਦੋ ਕਮਰੇ ਤੇ ਗੁਸਲਖਾਨਾ ਤੇ ਇੱਕ ਪਖਾਨਾ ਸੀ ਜੋ ਕਿ ਕੰਧ ਡਿੱਗਣ ਨਾਲ ਟਹਿ ਟੇਰੀ ਹੋ ਗਿਆ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਘਾਤ ਦੇ ਨਾਲ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਖੇਤਾਂ ਅਤੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵੱਲੋਂ ਇੱਕ ਕੰਦ ਬਣਾਈ ਗਈ ਸੀ ਜਿਸ ਨਾਲ ਪਈ ਮਿੱਟੀ ਚੁੱਕ ਲਈ ਗਈ ਅਤੇ ਨੀਹਾਂ ਵਿੱਚ ਪਾਣੀ ਪੈਣ ਕਰਕੇ ਕੰਦ ਡਿੱਗੀ ਕੀ ਨਾਮ ਕਰ ਹਰੇਖਾ ਅਕੀਰਨੀ ਡਾਕਟਰ ਮੋਦਕ ਨੂੰ ਨਹੀਂ ਕੀ ਹੋਇਆ ਮੈਂ ਸਵੇਰੇ 6 ਵਜੇ ਮੈਂ ਉੱਠੀ ਆ ਮੈਂ ਚਾਹ ਕਰਨ ਨੂੰ ਉੱਠੀ ਸੀ ਮੇਰੇ ਮੰਮੀ ਨੂੰ ਪਤਾ ਲੱਗਿਆ ਮੈਂ ਬਾਹਰ ਫਿਰ ਕੇ ਅੱਲਵੜੀ ਤੇ ਮੇਰੇ ਬੱਚੇ ਵੀ ਨਾਲ ਕਲੇ ਸੀ ਕੰਦ ਡਿੱਗੀ ਜੀ ਪਰਲਾ ਪਾਸੇ ਉਹਨਾਂ ਨੇ ਮਿੱਟੀ ਖਿੱਚੀ ਜਦਿੱਡ ਕੰਦ ਡਿੱਗੀ ਜੀ ਮੈਂ ਨਹੀਂ ਖਿੱਚੀ ਇਹ ਖੇਤਾਰੇ ਨੇ ਖੇਤਾਰੇ ਨੇ ਮਿੱਟੀ ਚਾਰ ਪੰਜ ਦਿਨ ਪਰਸੋਂ ਲਿਆ ਤਿੰਨ ਚਾਰ ਦਿਨ ਹੋ ਗਏ ਇਹ ਟ੍ਰੈਲੀ ਉੱਪਰ ਵਰਕੇ ਲੈ ਕੇ ਗਿਆ ਮਿੱਟੀ ਦੀ ਆ ਉਹ ਸਾਡੀ ਕੱਲ ਨੂੰ ਪੋਲ ਪੈ ਗਈ ਇਹ ਅੰਦਰ ਅੰਦਰ ਗਾ ਬਣੀ ਗਿਆ ਗਾ ਦੇ ਕਰਕੇ ਮੇਰੀ ਕੰਦ ਸਾਰਾ ਹੱਥ ਨੂੰ ਡਿੱ ਗਿਆ ਅੰਦਰ ਵੀ 13 ਆ ਗਿਆ ਬਾਹਰ ਵੀ 13 ਸਾਰੀ ਕੰਦਾ ਕੰਦ ਕੰਦ ਸਾਰੀ ਡਿੱਗੀ ਤੋਂ ਬਿਨ ਘਰ ਦੇ ਕੀ ਕੰਮ ਕਰਦੇ ਆ ਨਿਆੜੀ ਜੋਤੇ ਹੀ ਕਰਦੇ ਆ ਕਰਦੇ ਹੋਰ ਅੰਨਾ ਤਾਂ ਬੋਤਲ ਬੂਤਲਾ ਚੁੱਕੇ ਕਵਾੜਾ ਪੂਰਾ ਕੱਟਾ ਕਰਕੇ ਫੇਰ ਬਣਾਇਆ ਸੀ ਹੋਰ ਇਹਨਾਂ ਗਰੀਬ ਬੰਦਾ ਕੀ ਕਰ ਸਕਦੇ ਆ ਸੀ ਮੇਰੇ ਤੋਂ ਨਿਗੇ ਨਿਗੇ ਜੁਆਗਾਂ ਬਚ ਗਏ ਮੇਰੇ ਜੁਆਕ ਉਹਨਾਂ ਦੇ ਸਟਾ ਨਹੀਂ ਲੱਗੀਆਂ ਸਭ ਬਚ ਗਏ ਉੱਚੇ ਔਰ ਉਹ ਮੈਂ ਛੱਕੇ ਪਜਾਰ ਲਿੱਤੇ ਔਰ ਜਦ ਹੀ ਕਾਂ ਡਿੱਗੀ ਸਾਰਾ ਕੁਝ ਡਿੱਗ ਗਿਆ ਚੁੱਲਾ ਵੀ ਡਿੱਗ ਗਿਆ ਬੱਥੜ ਵੀ ਡਿੱਗ ਗਿਆ ਤਵਾ ਵੀ ਡਿੱਗ ਗਿਆ ਉਹ ਮੈਂ ਬਣਾ ਕੇ ਕਿਦੇ ਉੱਤੇ ਖਾਵਾਂ ਇੱਕਾਂ ਦੇ ਆਪਣੇ ਘਰ ਵਾਲੇ ਪਾਸੇ ਗਿਰੀ ਬਾਹਰ ਗਿਰੀ ਬਾਹਰਲੇ ਪਾਸੇ ਗਿਰੀ ਪਰਲੇ ਪਾਸੇ ਬਚਾਇਆ ਹੋ ਗਿਆ ਪਰਲੇ ਪਾਸੇ ਗਿਰੀ ਇਹ ਅੰਦਰ ਨੂੰ ਗਿਰ ਜਨ ਮੇਰਾ ਨਸਕਾਲ ਬਹੁਤ ਸੀਮੇਂ ਦੇ ਕਰੋ ਵੀ ਕੰਦ ਬਣੀ ਹੋਈ ਹੈ ਇਹ ਕੰਦ ਦੋ ਹੋਗੀ ਸਾਲ ਹੋ ਗਈ ਇਹ ਕੰਦ ਬਣਨੇ ਸਾਲ ਹੋ ਗਈ ਇਹ ਕੰਦ ਵਾਲੇ ਨੂੰ ਅ ਡੇਰੰਦਾ ਕਾਰਨ ਪਤਾ ਲੱਗਿਆ ਕੰਗਰੀ ਇਹ ਗਿਰਦਾ ਮੈਨੂੰ ਨਹੀਂ ਪਤਾ ਲੱਗਿਆ ਕਰ ਪੇਪਰਾਂ ਤੇ ਪਤਾ ਲੱਗਿਆ ਉਹ ਇਧਰੋਂ ਤੋਂ ਮੇਰਾ ਸਾਫ ਹੀ ਮਕਾਨ ਸੀ ਉਧਰ ਤੋਂ ਥੱਲੇ ਥੱਲੇ ਘਾਰ ਹੁੰਦੀ ਰਹੀ ਉਹ ਘਾਰ ਦੇ ਭਜਾ ਨਾਲ ਥੱਲੇ ਹੀ ਪੈ ਗਿਆ ਉੱਪਰਲੇ ਪਾਸੇ ਗਿਰ ਗਿਆ ਕੀ ਮੰਗ ਕੀ ਕਰਦੇ ਸਾਨੂੰ ਮਦਦ ਹੋਣਾ ਚਾਹੀਦੀ ਮੇਰਾ ਟੱਟਰੂ ਬਣ ਜਾਵੇ ਇਹੇ ਕੰਡ ਬਣ ਜਾਵੇ ਬਸ ਹੋਰ ਮੈਂ ਕੁਝ ਨਹੀਂ ਮੰਗਦੀ ਹੋਰ ਕੀ ਮੰਗੋ ਕਰਦੇ ਸਨੀ ਆਈ ਕਿੱਥੇ ਰਹਿਣੀ ਉਹਦਾ ਆਟਾ ਮੇਰੇ ਨਾਲ ਗੋਲ ਮਿਲਦਾ ਕੀ ਹੋ ਗਿਆ ਇਹ ਨਸਖਾਨ ਹੋ ਗਿਆ ਜੀ ਸਵੇਰੇ ਸਾਡੇ 6 ਵਜੇ ਤੇ ਲੈਟਰਨ ਬਾਥਰੂਮ ਬਣਿਆ ਵਾਗਾ ਸੀਗਾ ਜੀ ਕੰਦ ਵੀ ਸੀਗੀ ਤੇ ਉਹ ਜਣੇ ਨਸਖਾਨ ਹੋ ਕੇ ਮਕਾਨਦ ਵੀ ਟੇੜਾ ਪੈ ਗਿਆ ਤੇ ਜਣਕੇ ਫਿਰ ਇਹ ਦੋ ਦਿਨਾਂ ਦਾ ਜਣਕੇ ਫਿਰ ਮੀਂਹ ਪਿਆ ਵਾ ਉਹਦੇ ਕਾਰਨ ਹੋਇਆ ਕੋਈ ਸਹੀ ਕੰਦ ਵੀ ਅੰਦਰੋਂ ਜਿਹੜੀ ਬਾਹਰੋਂ ਕੰਦ ਜੀ ਪਰਨੀ ਸਾਹਿਬ ਨੂੰ ਜਿਹੜੀ ਖੇਤ ਹੈ ਜੀ ਇਹ ਸਰਕਾਰੀ ਮੈਕਜਾ ਲੱਗਦਾ ਜੀ ਖੇਤ ਤੇ ਜਿੱਥੇ ਜੀ ਬੀਜ ਜਿਆਦਾ ਪੈਦਾ ਹੁੰਦਾ ਹੈ ਇਹਨਾਂ ਦਾ ਤੇ ਜਣਕੇ ਉਹਨਾਂ ਨੇ ਜਣਕੇ ਮਿੱਟੀ ਖਿੱਚ ਲਈ ਕੰਦ ਦੇ ਨਾਲ ਨਾਲ ਦੇ 4 ਇੰਚ ਕੰਦ ਇਹਨਾਂ ਨੇ ਬਣਾਏ ਸੀ ਜਿਹੜੇ ਕੋਈ ਸੁਖਦਾ ਹੈ ਨਹੀਂ ਸੀ ਕੰਦ ਦੇ ਉਹਨਾਂ ਨੇ ਪਰਲੇ ਪਾਸੇ ਕੀਤੀ ਇਹ ਕੱਬੀ ਕਰ ਦਿਆ ਕਰ ਦਿਆ ਇਹਨਾਂ ਨੇ ਦੋ ਤਾ ਦੋ ਦਿਨ ਨਹੀਂ ਪਿਆ ਉਹ ਜਦੋਂ ਕੰਦ ਗਈ ਲੈਟਰ ਬਾਥਰੂਮ ਦੀ ਯਾਨੀ ਕਿ ਨਸਕਾਨ ਕੋਲ ਜਿਹੜੇ ਬੱਚੇ ਬਚ ਗਏ ਤੇ ਜਣ ਕੇ ਮਕਾਨ ਦੀ ਤਰੇੜਾ ਆ ਗਈ ਅੰਦਰ ਵੀ ਆ ਗਈ ਤੇ ਬਾਹਰ ਵੀ ਆ ਗਈ ਸੀ ਸਾਹਿਬ ਨੂੰ ਇਹ ਸਬੰਧੀ ਦੱਸਿਆ ਸੀ ਹਾਂਜੀ ਆ ਐਮ ਸੀ ਕਾਰ ਬਿਆਲ ਹੈ ਤੇ ਉਹ ਕਹਿੰਦੇ ਵੀ ਆਈ ਸੀ 10 20 ਮਿੰਟ ਤੱਕ ਆ ਰਹੇ ਆ ਓ ਸਾਡੇ 6 ਵਜੇ ਸਾਡੀ ਮਦਦ ਕੀਤੀ ਜਾਵੇ ਜੀ ਅਸੀਂ ਇਹ ਚਾਹੁੰਦੇ ਆਂ ਇਹ ਬਿਹੱਦ ਜੋ ਤੇਰੇ ਬੰਦੇ ਆ ਕੀ ਮੈਂ ਮੇਰਾ ਨਾਮ ਰਜਨੀ ਬਾੜ ਨੰਬਰ 10 ਦੀ ਐਮਸੀ ਬੋਲ ਰਹੀ ਐ ਨਾ ਡਾਕਟਰ ਮੇਰਕਰ ਕਲੋਨੀ 2 ਮੈਂ ਡਾਕਟਰ ਮੇਰਕਰ ਕਲੋਨੀ ਦੇ ਵਿੱਚ ਕੱਲ ਜਦੋਂ ਜਿਹੜਾ ਜਿਹੜਾ ਮੀਂਹ ਪਿਆ ਆਪਣਾ ਪਹਿਲੇ ਮੀਂਹ ਸੀਗਾ ਹਜੇ ਏ ਮੀ ਨੇ ਬਹੁਤ ਨੁਕਸਾਨ ਕੀਤਾ ਮੁਹੱਲੇ ਦੇ ਵਿੱਚ ਇੱਕ ਤਾਂ ਜਿਹੜੀ ਸਾਡੇ ਉਧਰ ਗਲੀ ਬਣੀ ਹੋਈ ਆ ਉਹਦੇ ਵਿੱਚ ਪੈਪਾਉਣ ਦਾ ਕੰਮ ਨਹੀਂ ਹੋਇਆ ਹੈਗਾ ਉਹਦੇ ਕਰਕੇ ਲੋਕਾਂ ਲੋਕਾਂ ਰਾਤ ਭੁੱਖੇ ਹੀ ਸੁੱਤੇ ਨੇ ਰੋਟੀ ਤੋਂ ਬਿਨਾਂ ਹੀ ਸੁੱਤੇ ਨੇ ਮੈਨੂੰ ਸਾਰੀ ਰਾਤ ਫੋਨ ਕਰਦੇ ਰਹੇ ਮੈਡਮ ਟੈਂਕਰ ਭੇਜ ਦਿਓ ਟੈਂਕਰ ਭੇਜ ਦਿਓ ਪਰ ਕਮੇਟੀ ਵਾਲਿਆਂ ਨੇ ਮੇਰਾ ਫੋਨ ਹੀ ਨਹੀਂ ਚੁੱਕਿਆ ਹੈਗਾ ਹਾਂਜੀ ਉਹਦਾ ਵੀ ਮੈਨੂੰ ਬਹੁਤ ਹੈਗਾ ਕਮੇਟੀ ਦੇ ਵਿੱਚ ਕਿ ਕੋਈ ਨਾ ਕੋਈ ਚੱਲ ਬੀਬਾਂ ਦੀ ਹੈਲਪ ਕਰ ਦੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ ਸਾਰੇ ਲੋਕ ਭੁੱਖੇ ਸੁੱਤੇ ਨੇ ਰਾਤ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ ਸੋ ਨੰਬਰ 2 ਤੇ ਇੱਕ ਇਹ ਹੈਗਾ ਕਿ ਜਿਹੜਾ ਇੱਧਰ ਮਤਲਬ ਜ਼ਮੀਨ ਪੈਂਦੀ ਆ ਫਾਰਮ ਦੀ ਜ਼ਮੀਨ ਪੈਂਦੀ ਆ ਇਹ ਇਹ ਜ਼ਮੀਨ ਵਾਲਿਆਂ ਨੇ ਆ ਮਤਲਬ ਸਾਰੀ ਜ਼ਮੀਨ ਜਿਹੜੀ ਲੋਕਾਂ ਦੇ ਕੰਦਾਂ ਦੇ ਨਾਲ ਮਿੱਟੀ ਵੀ ਸੀਗੀ ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ ਜਿਹਦੇ ਨਾਲ ਹੈ ਨਾ ਸਣੀਆ ਹੁੰਦਾ ਇਹਦਾ ਘਰ ਡਿੱਗਦਾ ਚੁਇਰੇ ਉਦੇ ਮੁੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਬਚਾਰੇ ਦਾ ਘਰ ਡੇਗ ਗਿਆ ਬੱਚੇ ਦਾ ਪਰਿਵਾਰ ਦਾ ਮਤਲਬ ਬਚਾਅ ਹੋ ਗਿਆ ਪਰ ਮੈਂ ਚਾਹੁੰਦੀ ਆ ਕਿ ਸਰਕਾਰ ਔਰ ਫਾਰਮ ਵਾਲਿਆਂ ਨੂੰ ਕੀ ਇਹਨਾਂ ਦੀ ਹੈਲਪ ਕੀਤੀ ਜਾਵੇ ਇੱਕ ਇਹ કૃषि ਵਿਗਿਆਨ ਵਾਲਿਆ ਹਮਮ ਆਪਣੇ ਆਪ ਸੰਭਾਲੇ ਤੋਂ કૃषि ਵਿਗਿਆਨ ਆ ਇਹਨਾਂ ਦੀ ਜਿਹੜੀ ਜ਼ਮੀਨ ਪੈਂਦੀ ਆ ਪਿੱਛੇ ਫਾਰਮ ਦੀ ਕਿ ਬੈਸਤਾਨਾ ਨੇ ਕੰਦ ਵੀ ਇਹਨਾਂ ਨੇ ਵੀ ਕੰਦ ਬਣਾਈ ਹੋਈ ਸੀ ਪਰ ਇਹਨਾਂ ਨੇ ਕੰਦ ਦੇ ਨਾਲ ਉਹ ਮਿੱਟੀ ਚੱਕ ਲਈ ਜਿਹੜੀ ਮਿੱਟੀ ਚੱਤਨ ਕਰਕੇ ਰਾਤ ਖਾਰ ਪੈਨ ਕਰਕੇ ਉਹਨਾਂ ਦਾ ਘਰ ਡਿੱਗ ਗਿਆ ਹੁਣ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹ ਰਿਕੁਐਸਟ ਕਰ ਚਾਹਦੀ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਜੀ ਹਾਂਜੀ ਸਾਰੇ ਇਹਨਾਂ ਦੀ ਟਾਇਲਟ ਵਗੈਰਾ ਟੁੱਟ ਗਈ ਹੈਗੀ ਇਹਨਾਂ ਦੇ ਘਰ ਟੁੱਟ ਗਿਆ ਹੈਗਾ ਜਿਹੜਾ ਇਹਨਾਂ ਨੇ ਹੋਰ ਬਾਥਰੂਮ ਵਗੈਰਾ ਜੋ ਵੀ ਕਾਫੀ ਨੁਕਸਾਨ ਹੋ ਚੁੱਕਾ ਦੂਜੇ ਪਾਸੇ ਖੇਤੀ ਵਿਗਿਆਨ ਕੇਂਦਰ ਦੇ ਡਾਕਟਰ ਵੀਰ ਪ੍ਰਤਾਪ ਸਿੰਘ ਸਹਾਇਕ ਪ੍ਰੋਫੈਸਰ ਨੇ ਕਿਹਾ ਕਿ ਗਿਰੀ ਹੋਈ ਕੰਦ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਦੇ ਵੱਲੋਂ ਕੀਤੀ ਗਈ ਸੀ ਤੇ ਮੁਹੱਲਾ ਵਾਸੀਆਂ ਵੱਲੋਂ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਜ਼ਮੀਨ ਵਿੱਚ ਗੰਦਾ ਪਾਣੀ ਸੁੱਟਿਆ ਜਾਂਦਾ ਸੀ ਤੇ ਮੁਹੱਲੇ ਦੀ ਸਾਰੀ ਗੰਦਗੀ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਜ਼ਮੀਨ ਵਿੱਚ ਸੁੱਟੀ ਜਾਂਦੀ ਸੀ ਜੋ ਕਿ ਸਰਾਸਰ ਗਲਤ ਹੈ ਉਹਨਾਂ ਕਿਹਾ ਕਿ ਬਹੁਤ ਵਾਰ ਮੁਹੱਲਾ ਨਿਵਾਸੀਆਂ ਨੂੰ ਇਸ ਬਾਰੇ ਚੇਤਾਵਨੀ ਵੀ ਦਿੱਤੀ ਗਈ ਸੀ ਮਾਮੋ ਡਾਕਟਰ ਵੀਰਪਾਲ ਸਿੰਘ ਮੈਂ ਸਹਾਇਕ ਪ੍ਰੋਫੈਸਰ ਫੌਲੋ ਵਿਗਿਆਨੀ ਸੀ ਐਜੂਕੇਸ਼ਨ ਵਿਗਿਆਨ ਕੇਂਦਰ ਸੰਵਾਲਾ ਦੇ ਵਿਕੀ ਡਾਕਟਰ ਇੱਕ ਕੰਪਲੀਟ ਆ ਮਤਲਬ ਕਿਸੇ ਨੇ ਡਾਕਟਰ ਦੇਖ ਕੇ ਨਜ਼ਰ ਦੇ ਚੈੱਕ ਕਰਦੀ ਕੰਦ ਗਈ ਆ ਉਹਨਾਂ ਨੇ ਇਲਜ਼ਾਮ ਲਗਾਏ ਆ ਕਿ ਕੇਵੀ ਕੇ ਦੀ ਜਿਹੜੀ ਕੰਦ ਦੇ ਨਾਲ ਮਿੱਟੀ ਇਸ ਦੀ سپورਟ ਹੁੰਦੀ ਸੀ ਬੀਓ ਕੇਵੀ ਕੇ ਨੇ ਚੱਕ ਲਈਏ ਜਿਸ ਕਾਰਨ ਕੰਦ ਗਈ ਦੇਖੋ ਜੀ ਇਹ ਬੇਗੁਨਾਹ ਜਿਹੜਾ ਇਲਜ਼ਾਮ ਕੇਵੀ ਕੇ ਤੇ ਲਾਇਆ ਗਿਆ ਅਸਲ ਦੇ ਵਿੱਚ ਕੰਦ ਨਾਲ ਜਿਹੜੀ ਮਿੱਟੀ ਦੀ سپورਟ ਆ ਬਿਲਕੁਲ ਨਹੀਂ ਚੱਕੀ ਗਈ ਉਹ ਸਮਿਤੀ ਅੱਜ ਵੀ ਉੱਥੇ ਉਮੀ ਆ ਉਸੇ ਤਰ੍ਹਾਂ ਹੀ سپورਟ ਆ ਸਗੋਂ ਦੀ ਇਹ ਜਿਹੜੇ ਆਪਣੇ ਟੋਲੀ ਵਾਲੇ ਬੰਦੇ ਨੇ ਇਸ ਸਾਡੇ ਫਾਰਮੂਲ ਦੇ ਵਿੱਚ ਆਪਦੇ ਟਾਇਲਟਸ ਦਾ ਗੰਦ ਗੰਦਾ ਪਾਣੀ ਸਾਡੇ ਕੀਵੀ ਕੀਦੇ ਫਾਰਮ ਵਿੱਚ ਪਾਉਂਦੇ ਆ ਸਾਡੀਆਂ ਫਸਲਾਂ ਖਰਾਬ ਕਰ ਦਿੱਤੀਆਂ ਅਸੀਂ ਇਹਨਾਂ ਕਿਸਾਨਾਂ ਹਿੱਤ ਬੀਜ ਵਾਸਤੇ ਫਸਲ ਪੈਦਾ ਕਰਦੇ ਆ ਉਹਨਾਂ ਦੇ ਸੀਵਰੇਜ ਦਾ ਪਾਣੀ ਛੁੱਟਦੇ ਆ ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੇ ਨੇ ਅਸੀਂ ਐਸਟੀਐਮ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਤੇ ਬੀ ਸਾਹਿਬ ਨੂੰ ਚਿੱਠੀਆਂ ਲਿਖੀਆਂ ਉਹਦੇ ਵਿੱਚ ਵੀ ਸਾਡੇ ਇਹ ਕਿਸ ਤਰ੍ਹਾਂ ਮਤਲਬ ਇਹ ਗਟਰਸ ਦੇ ਵਿੱਚ ਦਾ ਪਾਣੀ ਸਾਡੇ ਕੀਵੀ ਕੀਦੇ ਸੱਟਿਆ ਜਾਂਦਾ ਉਸ ਤੋਂ ਬਾਅਦ ਜੇ ਅਸੀਂ ਆਪਦੇ ਤੁੰਥੀ ਵੀ ਕੰਧ ਦੇ ਨਾਲ ਇਹਨਾਂ ਨੂੰ ਚਾਹੀਪਣਾ ਵੀ ਤੁਸੀਂ ਆਪ ਦੀ ਗੰਨ ਖੁਦ ਕਰੋ ਖੁਦ ਵੀ ਕੰਧ ਨਹੀਂ ਕਰਦੇ ਸਾਡੀ ਕੰਧ ਦੇ ਨਾਲ ਇਹਨੇ ਪਖਾਨੇ ਬਣਾਏ ਆ ਉਹਦੇ ਬਾਅਦ ਉਹਨਾਂ ਦਾ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ ਜੇ ਸਾਡੇ ਕੋਲ ਬਿਆਨ ਉਹਨਾਂ ਲਿਖਤੀ ਕੋਈ ਕਾਗਜ਼ ਤੇ ਲਿਖਿਆ ਹੋਇਆ ਹੈ ਕਿ ਅਸੀਂ ਵੀ ਸਹੀਲ ਕਮਾਨ ਨੇ ਲਿਖ ਦਿੱਤਾ ਬਿਆਨ ਵੀ ਅਸੀਂ ਆਪ ਵੀ ਇਹ ਕੰਮ ਖੁਦ ਕਰਾਂਗੇ ਕਿ ਵੀ ਕਿਹੜੀ ਕੰਧ ਦੇ ਨਾਲ ਅਸੀਂ ਆਪਦੇ ਪਖਾਨੇ ਨਹੀਂ ਬਣਾਵਾਂਗੇ ਤੇ ਉਸ ਤੋਂ ਬਾਅਦ ਦੂਰ بڑے ਖਾਨੇ ਦਾ ਪਰਵਾਹ ਨਾ ਪਾਣੀ ਦਾ ਬਾਹਰ ਨੂੰ ਕਰਾਂਗੇ ਪਰ ਸੋਲਟ ਇਹਨਾਂ ਨੇ ਕੇਵੀ ਕਿਨੇ ਕੰਨਾਂ ਦੇ ਨਾਲ ਖਾਨੇ ਬਣਾਏ ਉਹਨਾਂ ਦੇ ਨਾਲ ਪਾਣੀ ਦਾ ਵੇਸਟੇਜ ਉਹ ਕੇਵੀ ਕਿਨੋਂ ਕੱਢਿਆ ਆ ਸਾਡੀ ਲੇਬਰ ਖੁਦ ਸੀ ਇਹ ਲੇਬਰ ਭੇਜ ਕੇ ਅਸੀਂ ਉਹਨਾਂ ਦੇ ਗੱਟਰ ਬੰਦ ਕੀਤੇ ਕਈ ਵਾਰੀ ਇਹ ਵੀ ਕਿ ਕਾਰਸਟਾਰਕ ਵਾਲਿਆਂ ਨੂੰ ਨਵੇਂ ਕੌਂਸਲ ਨੂੰ ਬੁਲਾ ਕੇ ਉਹਨਾਂ ਨੇ ਗੱਟਰ ਸਾਡੇ ਉੱਤੇ ਜੋ ਗੰਦਾ ਪਾਣੀ ਤੇ ਪਾਇਆ ਟੋਬਾ ਬਣਾ ਪਈ ਉਹਨਾਂ ਦਾ ਪਾਣੀ ਵੀ ਕੱਢੀ ਗਏ ਸੋ ਇਹ ਜਿਹੜੇ ਜੀ ਵੀ ਕੰਦ ਨਿੱਗੀਆਂ ਇਹ ਮਤਲਬ ਉਹਨਾਂ ਦੇ ਜੰਮਰ ਖੋਦੇ ਆਪ ਹੀ ਨਹੀਂ ਤੇ ਇਹਨਾਂ ਨੇ ਵੀ ਕੀ ਨੇ ਕੀਤੀ ਖੰਡ ਨੂੰ ਖੋਦ ਦੇ ਵਿੱਚ ਪਾਣੀ ਨਾਲ ਆ ਗਿਆ ਪੋਲਾ ਕੀਤਾ ਕੰਦ ਨੂੰ ਜੀ ਕਰਕੇ ਬਾਸੇ ਵਿੱਚ ਹੋਣੇ ਕੰਦ ਨੂੰ ਦਿੱਗੀ ਆ ਆ ਡਾਕਟਰ ਸਰ ਇਹ ਜੇ ਉਹਨਾਂ ਨੇ ਆਪਣੀ ਕੰਦ ਆਪ ਬਣਾਉਣੀ ਹੈ ਤਾਂ ਕੀ ਉਹ ਬਣਾ ਸਕਦੇ ਪਰਮਿਸ਼ਨ ਕੇ ਲੈਣੀ ਪਈ ਕੇ ਵੀ ਦੇ ਤੂੰ ਤੇ ਹੁੰਦੇ ਮਾਰੇ ਦੇਖੋ ਜੀ ਜੇਕਰ ਉਹਨਾਂ ਕੋਲੇ ਆਪਦੀ ਲੀਗਲ ਪ੍ਰਾਪਰਟੀ ਉਹਨਾਂ ਕੋਲੇ ਆਪਦੀ ਆ ਖੁਦ ਦੀ ਆ ਤੇ ਫਿਰ ਉਹ ਆਪਦੀ ਪ੍ਰਾਪਰਟੀ ਦੇ ਵਿੱਚ ਆਪਦੀ ਕੰਦ ਬਣਾ ਸਕਦੇ ਆ ਸਮਝੋ ਜੇ ਕੋਈ ਇਤਰਾਜ਼ ਨਹੀਂ ਹੈ ਕਿ ਕੇ ਵੀ ਕੇ ਵੀ ਹਦੂਦ ਦੇ ਵਿੱਚ ਉਹ ਕੁਝ ਨਾ ਕਰਨਾ ਹੂੰ ਹੂੰ ਤੇ ਨਹੀਂ ਕਰ ਸਕਦੇ ਆ ਉਹ ਜਿਹੜੀ ਕੰਦ ਗਿਰੀ ਐ 1.8 ਕੇ ਜਿਹੜੀ ਗਿਰੀ ਐ ਉਹ ਕਹ ਰਹੇ ਨੇ 5 ਇੰਚੀ ਜਿਹੜੀ ਕੰਦ ਆ ਸਾਡੀ ਗਿਰੀ ਐ ਦੋ ਉਹ ਬਣਾਉਣੀ ਚਾਹਣ ਤਾਂ ਬਣਾ ਸਕਦੇ ਨੇ ਆਪਣੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿੰਦਾ ਜੀ ਉਹਨਾਂ ਦੀ ਖੁਦ ਦੀ ਪ੍ਰਾਪਰਟੀ ਆ ਆਪਦੀ ਪ੍ਰਾਪਰਟੀ ਦੇ ਵਿੱਚ ਚਾਹੇ 4 ਇੰਚੀ ਚਾਹੇ 9 ਇੰਚੀ ਚਾਹੇ 13 ਜਿੰਨੀ ਮਰਜ਼ੀ ਕੰਦ ਬਣਾਉਣ ਕੇ ਵੀ ਕੇ ਵੀ ਸਦੂਦ ਵਿੱਚ ਦਖਲ ਦਾ ਜਿੰਨੀ ਕਰ ਸਕਦੇ